ਕਿੱਦਾਂ ਮੰਮੀ, ਤੋੜ ਲਿਆ ਸਾਗ?
ਨਹੀਂ ਨਹੀਂ, ਜੇ ਨਹੀਂ ਟੁੱਟਾ ਤੋੜਦੇ, ਦੋਵਾਂ ਘਰਾਂ ਸਾਗ ਬਣਾਉਣਾ, ਇੰਨੇ ਕੁ ਨਾਲ ਕੀ ਬਣਨਾ ਆਪਣਾ।
ਹਾਂ, ਅੱਛਾ,
ਹੂੰ, ਮੁੜ ਕੇ ਫਲੋਰ ਵੀ ਘੱਲਣਾ ਪੈਣਾ ਨਾ ਸਾਗ ਰਿੱਝਿਆ।
ਫਲੋਰ ਵੀ ਘੱਲਣਾ ਵਾ।
ਜੱਸ ਦੀ ਡਿਮਾਂਡ ਵੀ ਆਈ ਨਾ ਸਾਗ ਤੇ ਮੱਕੀ ਦੀਆਂ ਰੋਟੀਆਂ ਤੇ ਮੰਮੀ ਦੀਆਂ ਪਸੰਦ ਮੈਨੂੰ।
ਅੱਛਾ, ਸਾਗ ਤੇ ਮੱਕੀ ਦੀਆਂ ਰੋਟੀਆਂ ਮੰਮੀ ਦੀਆਂ ਪਸੰਦ ਆ।
ਮੰਮੀ ਨੇ ਤਾਂ ਮੈਂ ਕਿਹਾ ਆਪਣੇ ਘਰ ਕੇ ਕਪੱਤ ਨਾ ਪਾਈ।
ਤੇ ਇਹਦੇ ਤੇ ਖੇਚਲ ਕਿੰਨੀ ਕੁ ਆ ਜਾਂਦੀ ਆ?
ਇਹ ਭਰਾਵਾ ਸਾਰੀ ਦਿਹਾੜੀ ਲਾ।
ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਆ ਖੇਤਾਂ ਦੇ ਵਿੱਚ ਸਾਗ ਦੇ ਵਾਸਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਣੇ ਪੰਜਾਬੀਆਂ ਦਾ ਜਿਹੜਾ ਸਾਗ ਤੇ ਮੱਕੀ ਦੀ ਰੋਟੀ ਬਹੁਤ ਜ਼ਿਆਦਾ ਮਸ਼ਹੂਰ ਆ। ਤੇ ਆਪਾਂ ਵੀ ਅੱਜ ਆਪਣੇ ਪਿੰਡ ਦੇ ਜਿਹੜੇ ਖੇਤ ਆ, ਪਿੰਡ ਤੋਂ ਬਾਹਰ-ਬਾਹਰ, ਤੇ ਉੱਥੇ ਆਪਾਂ ਪਹੁੰਚੇ ਹੋਏ ਆ ਖੇਤਾਂ ਦੇ ਵਿੱਚ ਸਾਗ ਲੈਣ ਵਾਸਤੇ। ਤੇ ਇੱਧਰ ਵੇਖ ਸਕਦੇ ਜੇ ਮੰਮੀ ਤੇ ਭਾਬੀ ਡੇ ਆ ਸਾਗ ਤੋੜਨ, ਠੀਕ ਹੈ ਜੀ। ਤੇ ਅਸੀਂ ਵੀ ਨਾਲ ਆ ਗਏ। ਮੈਂ ਕਿਹਾ ਚਲੋ ਅੱਜ ਆਪਣੇ ਜਿਹੜੇ ਵੀ ਫਰੈਂਡ ਜੁੜੇ ਹੋਏ ਆ ਆਪਣੇ ਨਾਲ ਫੇਸਬੁੱਕ ਤੇ, ਜਿਹੜੇ ਪੁਰਾਣੇ ਆ ਤੇ ਜਿਹੜੇ ਨਵੇਂ ਆਉਣੇ ਆ, ਉਹਨਾਂ ਨੂੰ ਵੀ ਆਪਾਂ ਇਹ ਚੀਜ਼ ਦਿਖਾ ਦਈਏ ਕਿ ਪੰਜਾਬ ਦੇ ਵਿੱਚ ਜਿਹੜਾ ਸਾਗ ਆ ਬਹੁਤ ਹੀ ਜ਼ਿਆਦਾ ਮਸ਼ਹੂਰ ਮੰਨਿਆ ਜਾਂਦਾ ਵਾ। ਠੀਕ ਹੈ ਜੀ। ਸਾਗ ਨਾਲ ਮੱਕੀ ਦੀ ਰੋਟੀ ਤੇ ਨਾਲ ਦੇਸੀ ਘਿਓ ਜਾਂ ਮੱਖਣ ਦੀ ਟਿੱਕੀ ਹੋਵੇ ਤੇ ਬਾਹਲਾ ਹੀ ਆਨੰਦ ਵੱਧ ਜਾਂਦਾ ਵਾ। ਤੇ ਇੱਧਰ ਤੋੜ ਰਹੇ ਆ ਮੰਮੀ ਹੁਣੀ ਸਾਗ ਤੇ ਕਰਦੇ ਆ ਮੰਮੀ ਹੁਣਾਂ ਦੇ ਨਾਲ ਗੱਲਬਾਤ। ਆ ਜਾ ਵੀ ਫਿਰ। ਕਿੱਦਾਂ ਮੰਮੀ, ਤੋੜ ਲਿਆ ਸਾਗ?
ਨਹੀਂ ਨਹੀਂ, ਜੇ ਨਹੀਂ ਟੁੱਟਾ ਤੋੜਦੇ, ਦੋਵਾਂ ਘਰਾਂ ਸਾਗ ਬਣਾਉਣਾ, ਇੰਨੇ ਕੁ ਨਾਲ ਕੀ ਬਣਨਾ ਆਪਣਾ।
ਹਾਂ, ਅੱਛਾ,
ਹੂੰ, ਮੁੜ ਕੇ ਫਲੋਰ ਵੀ ਘੱਲਣਾ ਪੈਣਾ ਨਾ ਸਾਗ ਰਿੱਝਿਆ।
ਫਲੋਰ ਵੀ ਘੱਲਣਾ ਵਾ।
ਜੱਸ ਦੀ ਡਿਮਾਂਡ ਵੀ ਆਈ ਨਾ ਸਾਗ ਤੇ ਮੱਕੀ ਦੀਆਂ ਰੋਟੀਆਂ ਤੇ ਮੰਮੀ ਦੀਆਂ ਪਸੰਦ ਮੈਨੂੰ।
ਅੱਛਾ, ਸਾਗ ਤੇ ਮੱਕੀ ਦੀਆਂ ਰੋਟੀਆਂ ਮੰਮੀ ਦੀਆਂ ਪਸੰਦ ਆ।
ਮੰਮੀ ਨੇ ਤਾਂ ਮੈਂ ਕਿਹਾ ਆਪਣੇ ਘਰ ਕੇ ਕਪੱਤ ਨਾ ਪਾਈ।
ਤੇ ਇਹਦੇ ਤੇ ਖੇਚਲ ਕਿੰਨੀ ਕੁ ਆ ਜਾਂਦੀ ਆ?
ਇਹ ਭਰਾਵਾ ਸਾਰੀ ਦਿਹਾੜੀ ਲੱਥ ਜਾਣੀ ਆ, ਅੱਜ ਛਿੱਲ ਬਣਾ ਕੇ ਰੱਖ ਲੂੰਗੀ, ਸਵੇਰੇ ਧਰ ਲੂੰਗੀ।
ਅੱਛਾ,
ਟਾਈਮ ਨਾਲ ਸਾਗ ਵੀ ਬਣਿਆ ਸਵਾਦ ਫੇਰ ਹੀ ਬਣਦਾ।
ਫੇਰ ਹੀ ਬਣਦਾ ਵਾ, ਕਿਉਂਕਿ ਜਿਹੜੇ ਆਪਣੇ ਫਰੈਂਡ ਉਹਨਾਂ ਦੀ ਵੀ ਡਿਮਾਂਡ ਆ ਜਾਣੀ ਬਾਅਦ ਚ, ਉਹਨਾਂ ਨੂੰ ਵੀ ਬਣਾ ਕੇ ਦੇਣਾ ਪੈਣਾ ਵਾ।
ਹੋਰ ਕੋਈ ਨੀ ਕੋਈ ਨੀ, ਬਣਾ ਦਾਂਗੇ ਅਸੀਂ ਸਾਗ ਬਣਾਉਣ ਤੇ ਅਸੀਂ ਕਰਨਾ ਇੱਥੇ।
ਅੱਛਾ, ਤੇ ਹੁਣ ਆਪਾਂ ਕੱਲ ਧਰਨਾ ਕਿ ਅੱਜ ਹੀ ਧਰ ਧਰ ਦੇਣਾ ਵਾ?
ਹੂੰ, ਲੈ ਹੀ ਆਵੀਂ। ਨਹੀਂ ਨਹੀਂ, ਕੱਲ
ਕੱਲ ਧਰ ਦੇਣਾ ਤੇ ਪੂਰੀ ਰੀਝ ਨਾਲ ਸਾਗ ਬਣੂਗਾ।
ਬਣੂਗਾ।
ਠੀਕ ਆ। ਤੇ ਨਾਲ ਕੀ ਜਵਾਰ ਦੀਆਂ ਰੋਟੀਆਂ ਵੀ?
ਸਭ ਹੀ ਲੈ। ਤੂੰ ਕਿਹੜੀ ਖਾਣਾ, ਅਸੀਂ ਖਾਣੀ ਹੋਊ ਤਾਂ ਲਾ ਲਾਂਗੇ।
ਨਹੀਂ ਨਹੀਂ, ਜਿਹੜੀਆਂ ਹੁਣ ਤੁਸੀਂ ਕੀਤੀਆਂ ਨਾ ਨਵੀਆਂ ਅਲਾਉ ਚ, ਉਹ ਮੈਨੂੰ ਸਵਾਦ ਲੱਗਦੀਆਂ ਵਾ, ਜਿਹੜੀਆਂ ਵੀ ਮਤਲਬ ਵੀ ਦੋਵੇਂ ਪਾਸਿਓਂ ਘਿਓ ਲਾ ਕੇ ਬੜੀ ਵਧੀਆ ਜੀ ਜਿਹੜੀ ਰੋਟੀ ਬਣਦੀ, ਉਹ ਸਵਾਦ ਆ।
ਹੂੰ, ਹਾਂ, ਉਹ ਬਣਾ ਲੂੰਗੀ, ਕੋਈ ਗੱਲ ਨੀ।
ਆਹੋ। ਤੇ ਇਹ ਕੀ ਹੁਣ ਸਾਗ ਤੋੜ ਕੇ ਫੇਰ ਇਹਨੂੰ ਮਤਲਬ ਵੀ ਚੁਣਨਾ ਇਹਦੇ ਚੋਂ?
ਚੁਗਣਾ, ਪੱਤੇ ਲਾ ਦੇਣੇ, ਗੰਦਲਾਂ ਕੱਲੀਆਂ ਰੱਖੂੰਗੀ।
ਅੱਛਾ,
ਫੇਰ ਕਰ ਦੇਣਾ, ਛਿਲਕੇ ਲਾਉਂਗੀ ਇਹਨਾਂ ਦੇ ਗੰਦਲਾਂ ਦੇ, ਫੇਰ ਵਿੱਚ ਗੁਲੀਆਂ ਗੁਲੀਆਂ ਕੱਢ ਕੇ ਧਰ ਦੇਣੀਆਂ।
ਹਾਂ, ਠੀਕ ਆ। ਤੇ ਮਤਲਬ ਮਿਹਨਤ ਕਾਫੀ ਆ ਜਾਂਦੀ ਆ ਕਿ ਗੱਲ ਕਾਹਦੀ ਆ।
ਆਹੋ।
ਠੀਕ ਹੈ ਜੀ। ਤੇ ਹੋਰ ਤੁਸੀਂ ਖੇਤ ਦਾ ਮਾਹੌਲ ਵੇਖ ਸਕਦੇ ਜੇ, ਬਹੁਤ ਹੀ ਜ਼ਿਆਦਾ ਘੈਂਟ ਹੋਇਆ ਪਿਆ ਵਾ। ਤੇ ਸੋ ਆਪਣੀਆਂ ਜਿਹੜੀਆਂ ਜ਼ਿਆਦਾਤਰ ਵੀਡੀਓ ਆ ਆਪਣੇ ਇੱਧਰ ਪੰਜਾਬ ਦੇ ਰਿਲੇਟਿਵ ਹੀ ਆਉਂਦੀਆਂ ਵਾ, ਕਿ ਤੁਹਾਨੂੰ ਪਤਾ ਆਪਾਂ ਪੰਜਾਬੀ ਬੰਦੇ ਆ ਤੇ ਪੰਜਾਬ 'ਚ ਤੁਹਾਨੂੰ ਪਤਾ ਸਾਗ, ਹੋਰ ਇੱਧਰ ਮੂਲੀਆਂ ਵੀ ਲੱਗੀਆਂ ਵਾ, ਇਹ ਵੀ ਚਲੋ ਆਪਾਂ ਪੁੱਟ ਲੈਣੀਆਂ ਦੋ ਚਾਰ, ਨਾਲ ਮੂਲੀ ਵੀ ਚੱਲੂਗੀ।
ਤੇ ਸੋ ਹੋਰ ਇਦਾਂ ਦੇ ਬਲੌਗ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਆਪਣੇ ਨੂੰ, ਠੀਕ ਹੈ ਜੀ। ਤੇ ਆਪਾਂ ਹੋਰ ਵਧੀਆ ਤੋਂ ਵਧੀਆ ਤੁਹਾਡੇ ਵਾਸਤੇ ਆਪਣੇ ਪੰਜਾਬ 'ਚ ਜਿਹੜੀਆਂ ਚੀਜ਼ਾਂ ਵਾ ਸਾਰੀਆਂ ਦਿਖਾਵਾਂਗੇ ਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਵਾਂਗੇ। ਤੇ ਸੋ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ।